ਬੇਬੇ ਨਾਨਕੀ ਜੀ ਦੇ ਜਨਮ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਗੁਰ ਸਿੱਖਾਂ ਕੇ ਮੋਹ ਉਜਲੇ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਰਾਈਡਰ ਸਿੰਘ ਦੇ YouTube channel ਤੇ। ਸੋ ਅੱਜ ਅਸੀਂ ਆਏ ਹੋਏ ਹਾਂ ਸੁਲਤਾਨਪੁਰ ਲੋਧੀ। ਤਿਆਰ ਹੋ ਕੇ ਅਸੀਂ ਜਾ ਰਹੇ ਹਾਂ ਨਗਰ ਕੀਰਤਨ ਤੇ। ਸੋ ਇਹ ਹੈ ਜੀ ਮੇਰੀ ਮਾਸੀ ਜੀ ਦੀ ਕੁੜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਦੁਬਾਰਾ।
ਇਹ ਹੈ ਜੀ ਸਾਡੀ ਪ੍ਰਭਾਤ ਫੇਰੀ ਦਾ ਪੋਸਟਰ ਤੇ ਇੱਥੇ ਮੈਨੂੰ ਵੇਖ ਕੇ ਡਾਇਲੌਗ ਯਾਦ ਆਉਂਦਾ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਓਏ ਬਾਂਹ ਛੱਡ ਦੇ, ਮੇਰੀ ਬਾਂਹ ਹੀ ਛੱਡ ਦੇ, ਅੱਧੀ ਮੇਰੀ ਬਾਂਹ ਉੱਦਾਂ ਹੀ ਥੱਕ ਜਾਂਦੀ ਆ। ਅਸੀਂ ਇਕੱਲੇ ਹੀ ਨਗਰ ਕੀਰਤਨ ਤੋਂ ਅੱਗੇ ਆ ਗਏ ਆ। ਪ੍ਰੋ ਆ ਆਪਾਂ। ਪ੍ਰੋ ਆ।
ਆ ਜਾਓ। VIP।
ਮਤਲਬ ਇੱਕ ਪਾਗਲ ਹੋ ਗਈ ਹੈ, ਥੱਲੇ ਆਏਂਗੀ। ਨਾ ਕਰ।
ਨਾ ਕਰ।
ਚੱਕਾਂ ਇੱਥੇ ਉਹ ਹੁੰਦਾ ਕੰਪੀਟੀਸ਼ਨ ਕਿ ਕੌਣ ਕਿਹਨੂੰ ਚੁੱਕ ਸਕਦਾ। ਬੱਚੇ ਚੁੱਕੀ ਜਾਂਦੇ।
ਆ ਵੇਖੋ ਜੀ।
ਓ ਮਾਈ ਗੌਡ।
ਬਹੁਤ
ਇਹਨੂੰ ਜ਼ਿਆਦਾ ਸ਼ਰਮ ਆਉਂਦੀ ਇਹਨੂੰ ਸਭ ਦੇ ਸਾਹਮਣੇ ਆਉਣ ਲੱਗਿਆ ਨਾ।
ਨਹੀਂ, ਗਰਮੀ ਬਹੁਤ ਆ।
ਕਿੱਦਾਂ ਗਰਮੀ ਬਹੁਤ ਆ? ਉਹ ਕੀ ਕਹਿ ਗਈ ਹੈ, ਕਹਿੰਦੀ ਹੁੰਦਾ ਭਈਏ ਰਾਣੀ ਕੁੰਡ ਕੱਢਦੀ ਆ।
ਇਹਨਾਂ ਨੂੰ ਲੜ ਲੈਣ ਦੋ। ਗਰਮੀ ਅੱਜ ਸੱਚੀ ਬਹੁਤ ਸਹੀ ਵਾਲੀ ਹੋਈ ਆ।
ਇਹਨੂੰ ਪਤਾ ਨਾ ਕਰਦੀ ਰਹੀ ਆ।
ਧੰਨ ਆ ਉਹ ਸੰਗਤ ਹੈ ਨਾ, ਇੰਨੀ ਤਿੱਖੀ ਵਾਲੀ ਧੁੱਪ 'ਚ, ਪੂਰੀ ਸਹੀ ਵਾਲੀ ਧੁੱਪ ਆ ਅੱਜ, ਸਾੜ ਪਾਣ ਵਾਲੀ।
ਸੰਗਤ ਕੀ ਮਹਾਰਾਜ ਕਿਰਪਾ ਕਰਦੇ ਸੰਗਤ।
ਮਹਾਰਾਜ ਕਿਰਪਾ ਕਰਦੇ, ਦੇਖ ਮਹਾਰਾਜ ਦਾ ਹੁਕਮ ਹੁੰਦਾ ਹੈ ਤਾਂ ਹੀ ਸਾਰੇ ਹਾਜ਼ਰੀ ਭਰ ਸਕਦੇ ਆ।
ਜੰਮੇ ਬੜੇ ਗਲਤ ਆ। ਅੱਛਾ, ਤੂੰ ਬੋਲਣਾ ਆ।
ਸੋ ਜੀ ਅਸੀਂ ਬੇਰ ਸਾਹਿਬ ਪਹੁੰਚ ਚੁੱਕੇ ਹਾਂ, ਕਿਉਂਕਿ ਨਗਰ ਕੀਰਤਨ ਇੱਥੋਂ ਦੀ ਲੰਘਣਾ ਸੀ ਤੇ ਅਸੀਂ ਸੋਚਿਆ ਕਿ ਦਰਸ਼ਨ ਵੀ ਅਸੀਂ ਜਾਂਦੇ ਕਰ ਹੀ ਜਾਂਦੇ ਹਾਂ। ਇਸ ਕਰਕੇ ਅਸੀਂ ਨਗਰ ਕੀਰਤਨ ਤੋਂ ਅੱਗੇ ਅੱਗੇ ਥੋੜ੍ਹਾ ਜਿਹਾ ਨਿਕਲ ਆਏ ਤਾਂ ਕਿ ਅਸੀਂ ਪਹਿਲਾਂ ਦਰਸ਼ਨ ਕਰ ਸਕੀਏ ਇੱਥੇ। ਫਿਰ ਇਸ ਤੋਂ ਬਾਅਦ 'ਚ ਦਰਸ਼ਨ ਕਰਕੇ ਅਸੀਂ ਫਿਰ ਨਾਲ ਹੀ ਨਗਰ ਕੀਰਤਨ ਦੇ ਰਲ ਜਾਣਾ ਆ। ਬੇਬੇ ਨਾਨਕੀ ਜੀ ਦੇ ਜਨਮ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਅਸੀਂ ਇੱਥੇ ਦਰਸ਼ਨ ਕਰ ਲਿੱਤੇ, ਅਸੀਂ ਚੱਲਦੇ ਪਏ ਸੀ ਹੁਣ ਅੱਗੇ ਪੁੱਲ ਵੱਲ ਨੂੰ ਚੱਲੇ ਸੀ। ਪਿੱਛੇ ਗੁਰਦੁਆਰਾ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਜੇ ਕਿਸੇ ਨੇ ਇਤਿਹਾਸ ਜਾਣਨਾ ਹੋਵੇ, ਮੈਂ ਪਹਿਲਾਂ ਵੀ ਸੁਲਤਾਨਪੁਰ ਲੋਧੀ ਦੇ ਵਲੋਗ ਅਪਲੋਡ ਕੀਤੇ ਹੋਏ ਆ, ਤੁਸੀਂ ਜਾ ਕੇ ਉਹ ਵਲੋਗ ਦੇਖ ਸਕਦੇ ਆ ਤੇ ਉਹ ਬਰੀਫ ਦੇ ਵਿੱਚ ਹੈਗੇ ਆ। ਕੰਡੇ ਬਹੁਤ ਆ ਇੱਥੇ। ਸ਼ਾਂਤੀ ਆ ਇੱਥੇ ਕਿੰਨੀ, ਕਿਉਂਕਿ ਇੱਥੇ ਹੁਣ ਇਸ ਟਾਈਮ ਜ਼ਿਆਦਾ ਸੰਗਤ ਨਹੀਂ ਆ, ਸਾਰੀ ਸੰਗਤ ਉੱਥੇ ਨਗਰ ਕੀਰਤਨ 'ਚ ਆ। ਵਾਹਿਗੁਰੂ। ਆਹ ਪੁਲ ਤੇ ਚੱਲੇ ਆ ਆਪਾਂ ਇੱਥੇ। ਵਾਹਿਗੁਰੂ, ਸ਼ਾਂਤੀ ਕਿੰਨੀ ਵਧੀਆ ਲੱਗਦੀ ਹੈ। ਅੰਦਰ ਬਾਬਾ ਜੀ ਕਥਾ ਕਰਦੇ ਪਏ ਸੀ, ਇੰਨੀ ਵਧੀਆ ਵਾਲੀ ਨਾ। ਵਿਚਾਰੇ ਕਥਾ ਕਰਕੇ ਚੱਲ ਜਾਂਦੇ, ਸੰਗਤ ਕਿਹੜਾ ਸੁਣ ਲੈਂਦੀ, ਸੰਗਤ ਕਿਹੜਾ ਮੰਨ ਲੈਂਦੀ, ਸੁਣ ਕੇ ਸਾਰੇ ਚੱਲ ਜਾਂਦੇ। ਗੱਲ ਆ ਕਿ ਜੇ ਅਸੀਂ ਕੁਝ ਸੁਣ ਕੇ ਗਏ ਤੇ ਉਹਨੂੰ ਮੰਨੀਏ ਵੀ, ਉਹਨੂੰ ਵਿਚਾਰੀਏ ਵੀ। ਤੇ ਗੱਲ ਇਹ ਕਿ ਜਿੰਨੀ ਦੇਰ ਤੱਕ ਕੋਈ ਵਿਚਾਰੇਗਾ ਨਹੀਂ, ਫਿਰ ਦੱਸਣ ਦਾ ਕੁਝ ਕਹਿਣ ਦਾ ਵੀ ਨਹੀਂ ਫਾਇਦਾ। ਓਏ ਹੋਏ, ਧੁੱਪ ਨਾਲ ਕੀ ਹਾਲ ਹੁੰਦਾ। ਆਹ ਚੈੱਕ ਕਰੋ ਤੁਸੀਂ, ਬੱਦਲ ਚੈੱਕ ਕਰੋ। ਹੋਰ ਤੇ ਕੁਛ ਨਹੀਂ, ਫੋਟੋ ਖਿਚਾਉਣ ਦਾ ਬਹੁਤ ਮਜ਼ਾ ਆਉਂਦਾ ਆਈਫੋਨ 'ਚ ਜਦੋਂ ਬੱਦਲ ਇਦਾਂ ਦੇ ਹੋਏ ਹੋਣ। ਤੇ ਟੌਫੀਆਂ ਖਾਈ ਜਾ ਕੱਢ ਕੱਢ ਕੇ ਮੇਰੀ ਜੇਬਾਂ 'ਚੋਂ, ਪਹਿਲਾਂ ਪਾਈ ਜਾਂਦੀ ਸੀ।
ਐਂਡ ਕਿਵੇਂ ਕਰਦੇ?
ਘਰ ਜਾ ਕੇ ਕਰਾਂਗੇ ਕਿੱਦਾਂ, ਕੀ ਕਰਨਾ ਇੱਥੇ
ਇੱਥੇ ਫਿਰ ਜਾਈਏ। ਇੱਥੇ ਪੌਦੇ ਚੱਲੀ ਮੈਂ। ਮਾਨ ਪੌਦੇ ਗੁਰਲੀਨ ਆ ਜਾ ਯਾਰ, ਮੇਰੀ ਖਿੱਚਦੇ ਆਪਣੇ ਫੋਨ 'ਚ।
ਪੈਰਿਸ ਵਾਲੇ। ਹਾਂਜੀ,
ਗੁਰ ਸਿੱਖਾਂ ਕੇ ਮੋਹ ਉਜਲੇ ਕਰੇ ਹਰ ਪਿਆਰਾ, ਹਰ ਪਿਆਰਾ, ਹਰ ਪਿਆਰਾ।
ਘਰ ਆਇਆ ਫਿਰ ਮੇਰਾ।
ਸੋ ਜੀ, ਨਗਰ ਕੀਰਤਨ ਹੁਣ ਬੇਬੇ ਨਾਨਕੀ ਗੁਰਦੁਆਰਾ ਸਾਹਿਬ ਪਹੁੰਚ ਚੁੱਕਿਆ ਆ। ਇੱਥੇ ਹੋਏਗੀ ਹੁਣ ਸਮਾਪਤੀ।
पतीले में पपीता पीला पीला, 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 पतीले में पतीला पीला पीला,
ਪਤੀਲੇ ਮੈਂ ਪਤੀਲਾ ਪੀਲਾ ਪੀਲਾ।
पतीले में पपीता पीला पीला।
ਆਹਾ।
नहीं, पीला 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 पपीता पीले में, पीला पीला पपीता पीले में, नहीं आ गया।
ਪੀਲਾ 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 ਪਤੀਲਾ ਪੀਲੇ ਨੇ।
पीला पीला पपीता पतीले में, पीला पीला पपीता पीले में पतीले।
ਚਲੋ ਜੀ, ਬਾਕੀ ਹੋ ਗਈ ਉੱਥੇ ਸਮਾਪਤੀ ਤੇ ਵਲੋਗ ਦੀ ਵੀ ਕਰੀਏ ਆਪਾਂ ਸਮਾਪਤੀ। ਘਰ ਅਸੀਂ ਪਹੁੰਚ ਚੱਲੇ ਆ। ਹੋਈਆਂ ਭੁੱਲਾਂ ਦੀ ਖਿਮਾ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।